ਦਾ ਲੰਬੇ ਸਮੇਂ ਤੋਂ ਚੱਲ ਰਹੇ ਖਾਦ ਦੇ ਬਲੈਕ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜੇ ਗੱਲ ਕਰੀਏ ਤਾਂ ਬਟਾਲਾ ਦੇ ਵਿੱਚ ਰੇਲਵੇ ਸਟੇਸ਼ਨ ਬਾਹਰ ਅੱਜ ਦੁਕਾਨਦਾਰ ਅਤੇ ਕਿਸਾਨਾਂ ਨੇ ਵੱਲੋਂ ਧਰਨਾ ਦਿੱਤਾ ਗਿਆ। ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਜਿਹੜੇ ਹੋਲਸੇਲਰ ਨੇ, ਉਹਨਾਂ ਦੇ ਵੱਲੋਂ ਧੱਕੇ ਦੇ ਨਾਲ ਜਿਹੜਾ ਟ੍ਰੇਡਰਾਂ ਨੂੰ ਹੀ ਜਿਹੜਾ ਮਾਲ ਦਿੱਤਾ ਜਾ ਰਿਹਾ ਤੇ ਵਾਧੂ ਸਮਾਨ ਦਿੱਤਾ ਜਾ ਰਿਹਾ। ਉਹਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਜਿਹੜਾ ਗੈਰ ਕਾਨੂੰਨੀ ਹੈ ਔਰ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਲੰਬੇ
ਸਾਰੇ ਹੀ, ਮੇਰਾ ਨਾਮ ਕੁਲਦੀਪ ਸਿੰਘ ਕਾਹਲੋਂ ਆ। ਮੈਂ ਜ਼ਿਲ੍ਹਾ ਪ੍ਰਧਾਨ ਬਣਾਇਆ ਮੈਨੂੰ ਸਾਡੀ ਯੂਨੀਅਨ ਨੇ, ਬੀ ਖਾਦ ਤੇ ਦਵਾਈਆਂ ਵਾਲਿਆਂ ਨੇ। ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਵਾ ਵੀ ਜਿਹੜੇ ਆਪਣੇ ਕੁਝ ਬੰਦੇ ਆ, ਉਹ ਬੇਲੋੜੀ ਟੈਗਿੰਗ ਕਰਦੇ ਆ ਤੇ ਨਿੱਕੇ ਦੁਕਾਨਦਾਰਾਂ ਦੀਆਂ ਦੁਕਾਨਾਂ ਭਰਤੀਆਂ ਉਹਨਾਂ ਨੇ ਘਟੀਆ ਮਟੀਰੀਅਲ ਨਾਲ। ਟੈਗਿੰਗ ਇਸ ਤਰ੍ਹਾਂ ਕਰਦੇ ਆ ਵੀ ਜਿਵੇਂ ਡੀਏਪੀ ਦੀ ਬੋਰੀ ਆ, ਉਹਦੇ ਨਾਲ ਇੱਕ ਬੋਰੀ ਆ ਜਿਹੜੀ ਆਰਗੈਨਿਕ ਪੋਟਾਸ਼ ਉਹਦੀ, ਜਿਹਦੀ ਕੀਮਤ ਸਾਢੇ ਚਾਰ ਸੌ ਰੁਪਈਆ ਵਾ, ਉਹ ਸੱਤ ਸੱਤ ਸੌ ਰੁਪਈਏ ਦਿੱਤੀ ਜਾਂਦੀ ਆ ਦੁਕਾਨਦਾਰਾਂ ਨੂੰ। ਉਹ ਕੀ ਭਾਅ ਵੇਚਣਗੇ? ਸਾਢੇ ਛੇ ਸੌ ਦੀ ਆਮ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਹੀ ਸਲਫਰ, ਜਿਹੜੀ ਸਲਫੋਨਾਈਟ ਆ, ਉਹ ਤਕਰੀਬਨ ਜਿਹੜੀ ਚੰਗੀਆਂ ਵਧੀਆ ਕੰਪਨੀਆਂ ਦੀ ਆ, ਉਹ ਹੈਗੀ ਆ ਪੈਂਤਾਲੀ ਕੁ ਰੁਪਈਏ ਕਿਲੋ, ਕਿਸੇ ਦੀ ਬਤਾਲੀ, ਕਿਸੇ ਦੀ ਚੁਤਾਲੀ, ਵੱਧ ਤੋਂ ਵੱਧ ਪੈਂਤਾਲੀ ਲਾ ਲਓ। ਇਹ ਦੁਕਾਨਦਾਰਾਂ ਨੂੰ ਪੈਂਹਠ ਪੈਂਹਠ ਰੁਪਈਏ ਦਿੰਦੇ ਆ। ਦਿੰਦੇ ਆ ਹੋਲਸੇਲਰ ਜਿਹੜੇ ਆ, ਸਾਡੇ ਹੀ ਬੰਦੇ ਨੇ, ਸਾਡੀ ਸਾਡੇ ਹੀ ਬੰਦੇ ਨੇ। ਪਰ ਹੁਣ ਇਹ ਸਾਨੂੰ ਸਾਡੇ ਨਿੱਕੇ ਜਿਹੇ ਦੁਕਾਨਦਾਰਾਂ ਨੂੰ ਮਾਰ ਦੇਣਗੇ, ਫਿਰ ਸਾਡੇ ਕਾਹਦੇ ਆਏ? ਖਾਦ ਕਿਸੇ ਦੇ ਜਿਹੜੀ ਪਿਓ ਦੀ ਪ੍ਰਾਪਰਟੀ ਨਹੀਂ ਹੈਗੀ, ਨਾ ਮੇਰੇ ਪਿਓ ਦੀ, ਨਾ ਇਹਨਾਂ ਦੇ ਪਿਓ ਦੀ, ਨਾ ਕਿਸੇ ਹੋਰ। ਇੱਥੇ ਸਾਰੇ ਦੁਕਾਨਦਾਰ ਖਲੋਤੇ, ਕਿਸੇ ਦੇ ਫਾਦਰ ਦੀ ਨਹੀਂ ਹੈਗੀ ਇਹ ਵੀ ਸਾਡੇ ਪਿਓ ਦੀ ਖਾਦ ਹੈ, ਜੋ ਮਰਜ਼ੀ ਕਰੀਏ। ਸੈਂਟਰ ਗਵਰਨਮੈਂਟ ਸਬਸਿਡੀ ਦਿੰਦੀ ਆ ਤੇ ਸਟੇਟ ਗਵਰਨਮੈਂਟ ਇਹਨੂੰ ਹੈਂਡਲ ਕਰਦੀ ਹੈ, ਰੈਕਸ ਵਗੈਰਾ ਜਿਹੜੇ ਲਾਉਣੇ ਹੁੰਦੇ ਆ। ਪਰ ਇਹ ਜਿਹੜੇ ਡੀਪੂ ਹੋਲਡਰ ਨੇ, ਇਹ ਜ਼ਿਆਦਤੀ ਕਰ ਰਹੇ ਨੇ, ਛੋਟੇ ਦੁਕਾਨਦਾਰਾਂ ਨੂੰ ਮਾਰ ਰਹੇ ਨੇ। ਆ ਸਾਡਾ ਇੱਕ ਭਰਾ ਵਾ, ਉਹਨੂੰ ਹਾਰ ਕੇ ਦੁਕਾਨ ਛੱਡ ਕੇ ਤੇ ਮਰੂਤਾ ਬਣਾਉਣਾ ਪਿਆ ਵਾ। ਇਹ ਜਿੰਨਾ ਕੋਈ ਚਾਰ ਪੰਜ ਸੌ ਜ਼ਿਲ੍ਹੇ ਦਾ ਛੋਟਾ ਦੁਕਾਨਦਾਰ ਆ, ਉਹ ਸਾਰਿਆਂ ਨੂੰ ਮਾਰ ਕੇ, ਕਿਸਾਨ ਤੇ ਅੱਗੇ ਮਾਰ ਦਿੱਤੇ ਇਹਨਾਂ ਨੇ।
ਇਹ ਜਿਹੜੀਆਂ ਦਵਾਈਆਂ ਦਿੰਦੇ ਨੇ ਜਾਂ ਸਮਾਨ ਦਿੰਦੇ ਨੇ, ਇਹ ਨਜਾਇਜ਼ ਤੌਰ ਤੇ ਦਿੰਦੇ ਨੇ?
ਨਜਾਇਜ਼ ਤੌਰ ਤੇ ਦਿੰਦੇ ਸੌ ਪਰਸੈਂਟ। ਸਾਡੇ ਸਾਹਮਣੇ ਬਹਿ ਕੇ ਗੱਲ ਕਰਨ, ਟੀਵੀ ਤੇ ਰਿਪੀਟ ਕਰ ਲੈਣ ਸਾਡੇ ਨਾਲ, ਕਿਸੇ ਸਟੇਜ ਤੇ ਬਹਿਣ ਸਾਡੇ ਨਾਲ। ਹਾਂਜੀ, ਅੱਜ ਦਾ ਮਕਸਦ ਇਹ ਆ ਸਿਰਫ ਇਹਨਾਂ ਨੂੰ ਦੱਸਣਾ ਕੱਲ ਸਾਡੇ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਸਰ, ਇੱਥੇ ਅੱਜ ਧਰਨਾ ਲਗਾਉਣ ਦਾ ਕੀ ਮਤਲਬ ਹੈ, ਕਿਸ ਕਾਰਨ ਲਾਇਆ ਗਿਆ?
ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਅੱਜ ਝੋਨੇ ਦੇ ਸੀਜ਼ਨ ਦਾ ਇਹ ਦੂਜਾ ਧਰਨਾ ਆ, ਜਿਹਦੇ ਵਿੱਚ ਪਹਿਲਾਂ ਇੱਕ ਯੂਰੀਆ ਤੇ ਸੀਗਾ ਤੇ ਅੱਜ ਡੀਏਪੀ ਤੇ ਆ। ਅਸੀਂ ਬੜੇ ਸਾਫ਼ ਤੇ ਸਿੱਧੇ ਜਿਹੇ ਸ਼ਬਦਾਂ ਦੇ ਵਿੱਚ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਖਾਦ ਦੀ ਕਾਲਾਬਾਜ਼ਾਰੀ ਜਿਹੜੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੋ ਰਹੀ ਆ ਤੇ ਲਗਾਤਾਰ ਹੋ ਰਹੀ ਆ, ਜਿਹਦੇ ਵਿੱਚ ਜਿੱਥੇ ਛੋਟਾ ਦੁਕਾਨਦਾਰ ਮਰਦਾ ਪਿਆ, ਉਹਦੇ ਨਾਲ ਹੀ ਜ਼ਿਮੀਂਦਾਰ ਮਰਦਾ ਪਿਆ ਆ। ਲੰਮੇ ਸਮੇਂ ਤੋਂ ਛੋਟੇ ਦੁਕਾਨਦਾਰਾਂ ਨੂੰ ਦਬਾਅ ਦੀ ਨੀਤੀ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਨੂੰ ਮਾਲ ਲੈਣ ਦੀ ਲੋੜ ਹੁੰਦੀ ਆ ਤੇ ਹੋਲਸੇਲਰ ਜਿਹੜਾ ਆ ਉਹ ਇੰਨੀ ਦਬਾਅ ਦੀ ਨੀਤੀ ਰੱਖਦਾ ਕਿ ਇੱਕ ਚੀਜ਼ ਜਿਹੜੀ ਤੇਰਾਂ ਸੌ ਚਾਲੀ ਰੁਪਈਏ ਦੀ ਆ, ਉਹ ਕਿਸਾਨ ਦੇ ਘਰ ਤੱਕ ਪਹੁੰਚਦਿਆਂ ਤਿੰਨ ਹਜ਼ਾਰ ਰੁਪਈਏ ਤੱਕ ਚਲੀ ਜਾਂਦੀ ਆ। ਉਹਦੇ ਨਾਲ ਬਾਇਓ ਪੋਟਾਸ਼ ਦਿੱਤੀ ਜਾਂਦੀ ਆ, ਸਲਫਰ ਦਿੱਤੀ ਜਾਂਦੀ ਆ, ਜਦ ਕਿ ਇਹ ਮੋਨੋਪਲੀ ਜਿਹੜੀ ਆ ਇਹ ਹੋਲਸੇਲਰ ਲੈਵਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਆ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਦਾ ਆਪਣੀ ਪੂਰੀ ਸੁਹਿਰਦਤਾ ਦੇ ਨਾਲ ਐਕਟਿਵ ਹੋ ਕੇ ਇਹਦੇ ਤੇ ਕੰਮ ਕਰਦਾ ਤੇ ਇਹ ਕਦੇ ਵੀ ਨਹੀਂ ਸੀ ਹੋ ਸਕਦਾ। ਅਜੇ ਸਾਡੇ ਪਿਛਲੇ ਧਰਨੇ ਦੇ ਸਵਾਲ ਦਾ ਜਵਾਬ ਪ੍ਰਸ਼ਾਸਨ ਤੋਂ ਸਾਨੂੰ ਨਹੀਂ ਮਿਲਿਆ, ਜਿੱਥੇ ਹਜ਼ਾਰਾਂ ਬੋਰੀ ਜਿਹੜੀ ਆ ਯੂਰੀਆ ਦੀ ਉਹ ਵੱਖ-ਵੱਖ ਅਦਾਰਿਆਂ ਨੂੰ ਕਿਹੜੇ ਤਰੀਕੇ ਨਾਲ ਵੰਡੀ ਗਈ, ਸਾਨੂੰ ਉਹਦਾ ਜਵਾਬ ਨਹੀਂ ਮਿਲਿਆ। ਅੱਜ ਜਦੋਂ ਇੱਥੇ ਰੈਕ ਲੱਗਾ ਹੋਇਆ ਡੀਏਪੀ ਦਾ ਤੇ ਹੋਲਸੇਲਰ ਜਿਹੜੇ ਨੇ ਉਹ ਲਗਾਤਾਰ ਆਪਣੀ ਇਸ ਪਾਲਿਸੀ ਤੇ ਖੜੇ ਆ ਕਿ ਟੈਗਿੰਗ ਜਿਹੜੀ ਆ ਉਹ ਅਸੀਂ ਬੰਦ ਕਰ ਦਿੱਤੀ ਆ, ਪਰ ਤੁਸੀਂ ਦੁਕਾਨਾਂ ਤੋਂ ਜਾ ਕੇ ਲੈ ਲਓ, ਤੇ ਦੁਕਾਨਦਾਰ ਨੂੰ ਦਬਾ ਕੇ ਉਹਨੂੰ ਟੈਗ ਕੀਤਾ ਜਾ ਰਿਹਾ। ਅਸੀਂ ਇਸ ਗੱਲ ਨੂੰ ਅੱਜ ਸਾਫ਼ ਕਰਦੇ ਹਾਂ ਕਿ ਬਿਨਾਂ ਟੈਗਿੰਗ ਤੋਂ ਖਾਦ ਲਈ ਜਾਊਗੀ, ਉਹ ਰਿਟੇਲਰ ਕੋਲ ਹੋਵੇ ਜਾਂ ਹੋਲਸੇਲਰ ਕੋਲ ਹੋਵੇ, ਬਿਨਾਂ ਟੈਗਿੰਗ ਤੋਂ ਚੁੱਕਾਂਗੇ। ਟੈਗ ਜਿਹੜਾ ਆ ਉਹ ਬਿਲਕੁਲ ਗਵਰਨਮੈਂਟ ਆਫ ਇੰਡੀਆ ਵੱਲੋਂ ਗੈਜ਼ਟ 'ਚੋਂ ਬੰਦ ਕੀਤਾ ਗਿਆ, ਗਵਰਨਮੈਂਟ ਆਫ ਪੰਜਾਬ ਵੱਲੋਂ ਬੰਦ ਕੀਤਾ ਗਿਆ। ਇਹ ਸ਼ਰੇਆਮ ਕਾਲਾਬਾਜ਼ਾਰੀ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਤੋਂ ਤਹਿਸੀਲਦਾਰ ਸਾਹਿਬ ਤੇ ਡਿਫੈਂਸ ਤੋਂ ਡਿਪਟੀ ਸਾਹਿਬ ਆਏ ਨੇ ਤੇ ਜਿਹੜੇ ਇਸ ਗੇਮ ਦੇ ਅਸਲ ਖਿਡਾਰੀ ਨੇ ਉਹ ਅਜੇ ਤੱਕ ਨਹੀਂ ਪਹੁੰਚੇ।